ਦਿੱਲੀ ਕਮੇਟੀ ਵੱਲੋਂ ਕੋਈ ਸ਼ਰਤਾਂ ਰੱਖੀਆਂ ਜਾ ਸਕਦੀਆਂ ਸਨ?
ਦੇਖੋ ਬੇਅੰਤ ਸਿੰਘ ਜੀ, ਜਿਹੜੀ ਮੈਂ ਗੱਲ ਕਹੀ ਹੈ ਨਾ ਪਹਿਲਾਂ, ਸਾਡੀ ਬਦਕਿਸਮਤੀ ਹੈ ਕਿ ਸਾਡੇ ਕੋਲ ਇਸ ਵੇਲੇ ਕੋਈ ਲੀਡਰਸ਼ਿਪ ਨਹੀਂ, ਸਿੱਖ ਲੀਡਰਲੈਸ ਇਸ ਵੇਲੇ।
ਹੂੰ।
ਅਕਾਲੀ ਦਲ ਰਿਜੈਕਟ ਹੋ ਗਿਆ ਔਰ ਉਹਨੂੰ ਰਿਜੈਕਟ ਹੋ ਜਾਣਾ ਚਾਹੀਦਾ ਸੀ।
ਜੀ।
ਪਰਮਾਤਮਾ ਨਾ ਕਰੇ ਕਿ ਉਹ ਮੁੜ ਕੇ ਰਿਵਾਈਵ ਹੋਵੇ, ਕਿਉਂਕਿ ਉਹਦਾ ਰਿਵਾਈਵਲ ਜਿਹੜਾ ਸਿੱਖ ਕੌਮ ਵਾਸਤੇ ਚੰਗਾ ਕੋਈ ਸੰਕੇਤ ਨਹੀਂ ਹੋਏਗਾ, ਮਾੜਾ ਹੋਏਗਾ।
ਹੂੰ। ਅੰਦਰ ਖਾਤੇ ਫਿਰ B J P ਨਾਲ ਅੱਜ ਵੀ ਉਹ
ਨਵੀਂ ਕੋਈ ਉਹਨਾਂ ਦੀਆਂ ਜ਼ਮੀਰਾਂ ਥੋੜੀ ਬਦਲ ਜਾਣੀਆਂ ਨੇ, ਉਹਨਾਂ ਦੀ ਸੋਚ ਥੋੜੀ ਬਦਲ ਜਾਣੀ ਹੈ।
ਹੂੰ।
ਤੇ ਲੋਕ ਇਨਸਾਨ ਤੇ ਉਹੀ ਨੇ ਨਾ।
ਜੀ ਜੀ ਜੀ।
ਅੱਜ ਮੌਕਾ ਵੇਖ ਕੇ ਉਹ ਗੱਲਾਂ ਇਹੋ ਜਿਹੀਆਂ ਕਰ ਰਹੇ ਨੇ, ਅਦਰਵਾਈਜ਼ ਤੇ ਉਹਨਾਂ ਦੀ ਸੋਚ ਨਹੀਂ ਬਦਲ ਜਾਣੀ।
ਜੀ ਜੀ ਜੀ।
ਇੱਕ ਨਵੀਂ ਲੀਡਰਸ਼ਿਪ ਦਾ ਉੱਭਰਨਾ ਬੜਾ ਜ਼ਰੂਰੀ ਹੈ ਜਿਹੜੀ ਕੌਮ ਪ੍ਰਸਤ ਹੋਵੇ।
ਜੀ। ਜੀ।
ਅਸਲ ਦੇ ਵਿੱਚ ਇੱਕ ਸਾਂਝੀ ਕੌਮੀ ਲੀਡਰਸ਼ਿਪ ਹੋਵੇ ਜਿਹੜੀ ਸਾਰੇ ਦੇਸ਼ ਦੇ ਵਿੱਚ ਬੈਠੇ ਸਿੱਖਾਂ ਨੂੰ ਸੁਨੇਹਾ ਦੇਵੇ ਵੀ ਆਪਾਂ ਕੌਮੀ ਤੌਰ ਦੇ ਉੱਤੇ ਇਸ ਧੜੇ ਦੇ ਨਾਲ ਇਹ ਗੱਲਬਾਤ ਕੀਤੀ ਹੈ, ਇੱਥੇ ਸਾਡੇ ਹੱਕ ਸੁਰੱਖਿਅਤ ਨੇ, ਤੁਸੀਂ ਇਸ ਪਾਸੇ ਜਾਣਾ ਹੈ।
ਹੂੰ। ਜੀ।